ਪਿਆਰੇ ਸਰੋਤਿਓ, ਕਹਾਵਤ ਹੈ ਕਿ ਸਿੱਖ ਸਿੱਖ ਨੂੰ ਨਾ ਮਾਰੇ, ਕੌਮ ਕਦੇ ਵੀ ਨਾ ਹਾਰੇ। ਪਰ ਇਹੀ ਹਾਲਾਤ ਅੱਜ ਸਿੱਖ ਕੌਮ ਦੀ ਬਣੀ ਹੋਈ ਹੈ। ਸਿੱਖ ਪ੍ਰਚਾਰਕ ਹੀ ਸਿੱਖ ਪ੍ਰਚਾਰਕਾਂ ਦੀਆਂ ਲੱਤਾਂ ਖਿੱਚਣ ਦੇ ਉੱਤੇ ਲੱਗੇ ਹੋਏ ਨੇ, ਇੱਕ ਦੂਜੇ ਨੂੰ ਗਲਤ ਸਾਬਤ ਕਰਨ ਦੇ ਉੱਤੇ ਤੁਲੇ ਹੋਏ ਨੇ। ਇੱਕ ਡੇਰੇ ਦਾ ਮੁਖੀ ਪ੍ਰਚਾਰਕਾਂ ਨੂੰ ਜਿਹੜਾ ਹੈ ਗਲਤ ਸਾਬਤ ਕਰਨ ਵਾਸਤੇ ਆਪਣੇ ਕੋਲੋਂ ਹੀ ਇੱਕ ਕਹਾਣੀ ਜੋੜ ਦਿੰਦਾ ਹੈ। ਵੀਡੀਓ ਦੇ ਵਿੱਚ ਭਾਵੇਂ ਕਿ ਸਰੋਤਿਆਂ ਨੇ ਉਸ ਨੂੰ ਰੱਜ ਕੇ ਕਮੈਂਟਾਂ ਰਾਹੀਂ ਭੜਾਸ ਕੱਢੀ ਹੈ ਅਤੇ ਉਹਦੀ ਔਕਾਤ ਜਿਹੜੀ ਹੈ ਉਹਦੇ ਸਾਹਮਣੇ ਰੱਖ ਦਿੱਤੀ। ਆਪਾਂ ਉਹ comment ਵੀ ਕੁਝ ਪੜ੍ਹਾਂਗੇ ਤੇ ਨਾਲ ਦੀ ਨਾਲ ਜੋ ਉਸ ਬਾਬੇ ਨੇ ਇੱਕ ਬਲੇਮ ਲਾਇਆ ਮਿਸ਼ਨਰੀ ਪ੍ਰਚਾਰਕਾਂ ਦੇ ਉੱਤੇ, ਉਸ ਬਲੇਮ ਦਾ ਵੀ ਗੱਲ ਆਪਾਂ ਕਰਾਂਗੇ। ਬਾਬੇ ਨੇ ਇਹ ਬਲੇਮ ਲਾਇਆ, ਇਹ ਦੋਸ਼ ਲਾਇਆ ਕਿ ਮਿਸ਼ਨਰੀ ਪ੍ਰਚਾਰਕ ਕਹਿੰਦੇ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਤੱਤੀ ਤਵੀ ਦੇ ਉੱਤੇ ਨਹੀਂ ਬਿਠਾਇਆ ਗਿਆ, ਤੱਤੇ ਰੇਤ ਸੀਸ ਦੇ ਉੱਤੇ ਨਹੀਂ ਪਾਈ ਗਈ, ਉਬਲਦੀ ਦੇਗ ਦੇ ਵਿੱਚ ਨਹੀਂ ਉਬਾਲਿਆ ਗਿਆ। ਤੁਸੀਂ ਵੀਡੀਓ ਦੇ ਵਿੱਚ ਵੀ ਸੁਣ ਸਕਦੇ ਹੋ।
ਤੇ ਸਾਧ ਸੰਗਤ ਜੀ, ਇਹ ਮਿਸ਼ਨਰੀ ਪ੍ਰਚਾਰਕ ਨਾ ਜਦੋਂ ਇਹ ਗੱਲਾਂ ਫਿਰ ਬਣਾ ਬਣਾ ਕੇ ਸੰਗਤ 'ਚ ਕਹਿੰਦੇ ਆ, ਤੱਤੀ ਲੋਅ ਤੇ ਨਹੀਂ ਬਿਠਾਇਆ, ਤੱਤਾ ਰੇਤਾ ਸੀਸ 'ਚ ਨਹੀਂ ਪਾਇਆ, ਦੇਗ 'ਚ ਨਹੀਂ ਉਬਾਲਿਆ, ਅਖੇ ਤੱਤੀ ਲੋਅ 'ਚ ਬਿਠਾਇਆ ਸੀ ਤਾਂ ਮਹਾਰਾਜ ਸ਼ਹੀਦ ਹੋ ਗਏ। ਉਹ ਸ਼ਰਮ ਕਰੋ, ਉਹ ਦੁਸ਼ਮਣ ਦੀਆਂ ਗੱਲਾਂ ਤੁਸੀਂ ਸੰਗਤ ਨੂੰ ਸੁਣਾ।
ਪਰੰਤੂ ਜਦੋਂ ਮਿਸ਼ਨਰੀ ਪ੍ਰਚਾਰਕ ਜਿਹੜੇ ਕਿਤਾਬਾਂ ਨੂੰ ਪੜ੍ਹਦੇ ਹਨ, ਜੋ ਮਿਸ਼ਨਰੀ ਕਾਲਜ ਵੱਲੋਂ ਕਿਤਾਬਾਂ ਛਾਪੀਆਂ ਗਈਆਂ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਬਾਰੇ, ਉਸ ਕਿਤਾਬ ਨੂੰ ਵੇਖਿਆ ਤੇ ਉਸ ਕਿਤਾਬ ਦੇ ਵਿੱਚ ਬਿਲਕੁਲ ਹੀ ਇਸ ਬਾਬੇ ਦੇ ਕਹਿਣ ਤੋਂ ਉਲਟ ਜਿਹੜੀ ਸੀ ਉਹ ਗੱਲ ਸੀ। ਉਹਦੇ ਵਿੱਚ ਬਕਾਇਦਾ ਇਹ ਸਾਰਾ ਕੁਝ ਲਿਖਿਆ ਸੀ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਤੱਤੀ ਤਵੀ ਦੇ ਉੱਤੇ ਬਿਠਾਇਆ ਗਿਆ, ਉਬਲਦੀ ਰੇਤ ਸੀਸ ਦੇ ਉੱਤੇ ਪਾਈ ਗਈ ਅਤੇ ਸਤਿਗੁਰੂ ਜੀ ਨੂੰ ਉਬਲਦੀ ਦੇਗ ਦੇ ਵਿੱਚ ਉਬਾਲਿਆ ਗਿਆ। ਸ਼੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਉਹ ਕਿਤਾਬ ਦੇ ਤਰੇਹਠ ਨੰਬਰ ਪੰਨੇ ਦੇ ਉੱਤੇ ਉਹ ਸਾਰਾ ਕੁਝ ਲਿਖਿਆ ਹੋਇਆ ਹੈ। ਫਿਰ ਬਾਬੇ ਨੇ ਕਿਸ ਵਜ੍ਹਾ ਦੇ ਕਾਰਨ ਮਿਸ਼ਨਰੀ ਪ੍ਰਚਾਰਕਾਂ ਨੂੰ ਭੰਡਿਆ, ਉਹਨਾਂ ਦੇ ਉੱਤੇ ਇਹ ਦੋਸ਼ ਲਾਏ, ਇਹ ਤੇ ਬਾਬਾ ਆਪ ਹੀ ਦੱਸ ਸਕਦਾ ਏ। ਪਰ ਜਿਹੜੀ ਉਸ ਵੀਡੀਓ ਦੇ ਥੱਲੇ ਸਰੋਤਿਆਂ ਨੇ ਉਹਦੀ ਰੇਲ ਬਣਾਈ, ਉਹ ਵੇਖਣ ਯੋਗ ਹੈ। ਔਰ ਦੂਜੀ ਗੱਲ ਵੀ ਕੁਝ ਜਿਹੜੇ YouTube channel ਨੇ ਜਾਂ Facebook ਦੇ ਉੱਤੇ ਕੁਝ ਚੈਨਲ ਨੇ ਜਿਹੜੇ ਕੇਵਲ ਵਿਊ ਲੈਣ ਦੇ ਵਾਸਤੇ ਕਲਿੱਪ ਕੱਟ ਕੇ ਪ੍ਰਚਾਰਕਾਂ ਦੇ ਇਸ ਤਰ੍ਹਾਂ ਪਾਉਂਦੇ ਨੇ, ਉਹ ਆਪਣੇ ਵਿਊ ਲੈਣ ਦੀ ਖਾਤਰ ਹੀ ਸਿੱਖਾਂ ਨੂੰ ਆਪਸ ਦੇ ਵਿੱਚ ਭਿੜਾਉਣ ਦਾ ਬਹੁਤ ਵੱਡਾ ਕੰਮ ਕਰਦੇ ਨੇ। ਭੁੱਲਰ ਟੀਵੀ ਨਾਮ ਦਾ ਫੇਸਬੁੱਕ ਦੇ ਉੱਤੇ ਪੇਜ ਹੈ, ਜਿਹਦੇ ਉੱਤੇ ਇਸ ਬਾਬੇ ਦੀਆਂ ਬਹੁਤ ਸਾਰੀਆਂ ਵੀਡੀਓ ਪਈਆਂ ਹੋਈਆਂ ਨੇ।
ਔਰ ਬਕਾਇਦਾ ਹੈਡਿੰਗ ਕੱਟ-ਕੱਟ ਕੇ ਉਸ ਭੁੱਲਰ ਟੀਵੀ ਫੇਸਬੁੱਕ ਵਾਲਿਆਂ ਨੇ ਲਿਖੀਆਂ ਹੋਈਆਂ ਨੇ। ਤੇ ਕਈ ਵਾਰ ਕੀ ਹੁੰਦਾ ਵੀ ਜਦੋਂ ਕਿਸੇ ਇਹੋ ਜਿਹੇ ਵੀਡੀਓ ਦੇ ਥੱਲੇ ਸਰੋਤੇ ਆਪਣੇ ਵੱਲੋਂ ਗਾਲਾਂ ਕੱਢਣ ਤੱਕ ਆ ਜਾਂਦੇ ਨੇ ਤੇ ਫਿਰ ਉਹ ਫੇਸਬੁੱਕ ਵਾਲਾ ਪੇਜ ਵਾਲਾ ਉਸ ਵੀਡੀਓ ਨੂੰ ਡਿਲੀਟ ਕਰ ਦਿੰਦਾ ਹੈ। ਪਰ ਮੈਨੂੰ ਇੰਜ ਲੱਗਦਾ ਹੈ ਕਿ ਉਹ ਭੁੱਲਰ ਟੀਵੀ ਫੇਸਬੁੱਕ ਪੇਜ ਵਾਲਾ ਇਸ ਬਾਬੇ ਨੂੰ ਵੀ ਰੱਜ ਕੇ ਜਲੀਲ ਕਰਾਉਣ ਦੇ ਵਿੱਚ ਕਸਰ ਨਹੀਂ ਛੱਡ ਰਿਹਾ, ਕਿਉਂਕਿ ਜੋ comment ਉਸ ਵੀਡੀਓ ਦੇ ਥੱਲੇ ਸਰੋਤਿਆਂ ਨੇ ਪਾਏ ਉਹ ਪੜ੍ਹ ਕੇ ਤੁਸੀਂ ਵੀ ਬਿਲਕੁਲ ਹੈਰਾਨ ਹੋ ਜਾਵੋਗੇ। ਉਹਦੇ ਥੱਲੇ ਵੀਡੀਓ ਦੇ ਜੋ comment ਪਾਏ ਆਪਾਂ ਕੁਝ ਕੁ ਆਪ ਦੀ ਨਾਲ ਮੈਂ ਸਾਂਝੇ ਕਰਾਂਗਾ, ਆਪ ਵੀ ਵੀਡੀਓ ਦੇ ਥੱਲੇ ਆਪਣੇ comment ਜਿਹੜੇ ਨੇ ਉਹ ਕਰ ਸਕਦੇ ਹੋ। ਸਰੋਤਿਓ, ਤੁਹਾਨੂੰ ਸੁਣ ਕੇ ਹੈਰਾਨਗੀ ਹੋਵੇਗੀ ਵੀ ਜਿੰਨੇ ਵੀ comment ਉਸ ਵੀਡੀਓ ਦੇ ਥੱਲੇ ਸਨ ਉਹ ਸਾਰੇ ਦੇ ਸਾਰੇ ਇਸ ਬਾਬੇ ਦੇ ਖਿਲਾਫ ਜਿਹੜੇ ਸਨ ਉਹ ਲਿਖੇ ਹੋਏ ਸਨ। ਇੱਕ ਸਰੋਤਾ ਜਿਹੜਾ ਹੈ ਉਹ ਆਪਣੀ comment ਦੇ ਵਿੱਚ ਕਹਿੰਦਾ ਹੈ, ਜਿਹਦਾ ਨਾਮ ਮਲਕੀਤ ਸਿੰਘ ਹੈ, ਉਹ ਕਹਿੰਦਾ ਹੈ ਸਿੱਖ ਕੌਮ ਦਾ ਗਦਾਰ ਦੱਲਾ ਧੁੰਮਾ ਏਜੰਸੀਆਂ ਦਾ ਦਲਾਲ। ਫਿਰ ਇੱਕ ਸਰੋਤਾ ਹੈ ਰਛਪਾਲ ਸਿੰਘ, ਲੱਗਦਾ ਹੈ ਵੀ ਇਹ ਪ੍ਰਚਾਰਕ ਹੈ ਕਿਉਂਕਿ ਫੋਟੋ ਪ੍ਰਚਾਰਕ ਦੇ ਤਰ੍ਹਾਂ ਲਾਈ ਹੋਈ ਹੈ। ਉਹ ਕਹਿੰਦਾ ਹੈ ਵੀ ਹੈ ਕੋਈ ਗੁਰੂ ਦਾ ਡਰ ਇਸ ਨੂੰ, ਕਿੱਡਾ ਵੱਡਾ ਝੂਠ ਬੋਲ ਰਿਹਾ, ਜੇ ਕਿਸੇ ਨੇ ਇਦਾਂ ਕਿਹਾ ਤੇ ਉਸ ਦਾ ਨਾਮ ਲੈ ਕੇ ਗੱਲ ਕਰੋ। ਇੱਕ ਹੋਰ ਸਰੋਤਾ ਹੈ, ਉਸਨੇ ਲਿਖਿਆ ਸ਼ਮਸ਼ੇਰ ਸਿੰਘ ਨਾਗਰਾ, ਇਹ ਸਭ ਚਵਲਾਂ ਇਕੱਠੀਆਂ ਹੋਈਆਂ ਨੇ, ਇੱਕ ਦੂਜੇ ਤੇ ਚਿੱਕੜ ਸਿੱਟਦੀਆਂ ਨੇ, ਹੋਰ ਕੁਝ ਨਹੀਂ ਕਰਨਾ, ਇਹ ਕਰੇਗਾ ਸੰਤਾ ਬਰਾਬਰੀ। ਫਿਰ ਇੱਕ ਚਰਨਜੀਤ ਸਿੰਘ ਫਿਰ ਇੱਕ ਚਰਨਜੀਤ ਸਿੰਘ ਨੇ ਲਿਖਿਆ ਹੈ ਵੀ ਇਹ ਅੱਜ ਪਹਿਲੀ ਵਾਰ ਆਪ ਹੀ ਖੁਦ ਪ੍ਰਚਾਰ ਕਰ ਰਹੇ ਹੋ, ਦੂਸਰੇ ਪ੍ਰਚਾਰਕ ਵੀਰਾਂ ਨੂੰ ਬਦਨਾਮ ਕਰ ਰਹੇ ਹੋ। ਇਹ ਜਿਹੜੇ comment ਪੜ੍ਹ ਕੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਲਓ ਵੀ ਹੁਣ ਸਰੋਤੇ ਜਿਹੜੇ ਨੇ ਦੇਖਣ ਵਾਲੇ ਕਿੰਨੇ ਕੁ ਅਵੇਅਰ ਹੋ ਗਏ ਨੇ, ਇਹ ਇਹਨਾਂ ਲੋਕਾਂ ਦੀਆਂ ਗੱਲਾਂ ਵਿੱਚ ਨਹੀਂ ਆਉਂਦੇ। ਜਸਵਿੰਦਰ ਸਿੰਘ ਜੱਸੀ ਨੇ ਲਿਖਿਆ, ਬਾਬਾ ਜੀ ਟਕਸਾਲ ਦੇ ਗੁਰੂ ਘਰਾਂ ਵਿੱਚ ਹਿੰਦੂ ਮਤ ਅਨੁਸਾਰ ਦੀਵਿਆਂ ਦੇ ਨਾਲ ਆਰਤੀ ਕਿਸ ਮਰਿਆਦਾ ਅਨੁਸਾਰ ਕਰ ਰਹੇ ਹੋ? ਇੱਕ ਹੋਰ ਤੇਜਾ ਸਿੰਘ ਨਾਮ ਨੇ ਲਿਖਿਆ ਹੈ ਕਿ ਕਿਸੇ ਮਿਸ਼ਨਰੀ ਨੇ ਇਹ ਨਹੀਂ ਕਿਹਾ, ਝੂਠ ਬੋਲ ਕੇ ਮਿਸ਼ਨਰੀਆਂ ਨੂੰ ਬਦਨਾਮ ਕਰਨ ਦਾ ਇਹੀ ਹੈ ਕਿ ਲੋਕ ਸਵਾਲ ਪੁੱਛਣ ਲੱਗ ਪਏ। ਤੁਹਾਡੇ ਚੇਲੇ ਸਵਾਲ ਦੇ ਜਵਾਬ ਦੀ ਜਗ੍ਹਾ ਜੁੱਤੀਆਂ ਦੀਆਂ ਧਮਕੀਆਂ ਦਿੰਦੇ ਨੇ। ਔਰ ਵਾਕਿਆ ਇਹ ਗੱਲ ਸੌ ਪਰਸੈਂਟ ਜਿਹੜੀ ਹੈ ਉਹ ਸੱਚੀ ਹੈ। ਗੁਰਜੀਤ ਸਿੰਘ ਨੇ ਲਿਖਿਆ, ਹਰ ਟਕਸਾਲ ਦਾ ਪੜ੍ਹਿਆ ਵਿਦਿਆਰਥੀ ਗਲਤ ਨਹੀਂ ਬੋਲਦਾ, ਮੈਂ ਵੀ ਟਕਸਾਲ ਤੋਂ ਵਿੱਦਿਆ ਪ੍ਰਾਪਤ ਕੀਤੀ ਹੈ। ਹੁਣ ਟਕਸਾਲ ਦੇ ਜਿਹੜੇ ਬੰਦੇ ਨੇ ਉਹ ਵੀ ਇਹਦੇ ਖਿਲਾਫ ਨੇ ਵੀ ਇਹ ਝੂਠ ਬੋਲ ਰਿਹਾ ਹੈ, ਗਲਤ ਆਖ ਰਿਹਾ ਹੈ। ਇੱਕ ਪ੍ਰਗਟ ਸਿੰਘ ਦੇ ਨਾਮ ਦੇ ਆਈਡੀ ਤੋਂ, ਉਹ ਲਿਖਦਾ ਹੈ ਬਾਦਲਾਂ ਦਾ ਦੱਲਾ। ਇੱਥੋਂ ਤੱਕ ਵੀ ਜਿਹੜਾ ਹੈ ਉਹ ਇੱਕ ਦੀਦਾਰ ਸਿੰਘ ਹੈ, ਉਸਨੇ ਲਿਖਿਆ ਤੂੰ ਵੀ ਤੇ ਰੰਗ ਦੇ ਟਿੱਕੇ ਤਿਲਕ ਸੰਗਤ ਦੇ ਮੱਥੇ ਤੇ ਲਾ ਰਿਹਾ ਹੈ ਵੱਡਾ ਟਕਸਾਲੀ ਪ੍ਰਚਾਰਕ। ਹੁਣ ਦੇਖੋ, ਇਹੋ ਜਿਹੇ ਜਿਹੜੇ ਸਰੋਤੇ ਨੇ ਇਹੋ ਜਿਹੀ ਗੱਲ ਆਖਣੀ ਤੇ ਐਡੀ ਵੱਡੀ ਪਦਵੀ ਜਿਹਨੂੰ ਟਕਸਾਲ ਦਾ ਮੁਖੀ ਕਹਿੰਦੇ ਨੇ, ਤੇ ਉਹਨੂੰ ਕਿਹੋ ਜਿਹਾ ਜਿਹੜਾ ਹੈ ਉਹ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਹੋਵੇਗਾ। ਇੱਕ ਤੇਜ ਜੱਸ ਸਿੱਧੂ ਨਾਮ ਦਾ ਲਿਖਦਾ ਹੈ, ਇਸ ਨੂੰ ਸੰਤ ਦੀ ਉਪਾਧੀ ਕਿਸ ਨੇ ਦਿੱਤੀ ਹੈ? ਪਕੌੜਿਆਂ ਵਾਲੇ ਧੁੰਮੇ ਨੂੰ। ਇੱਕ ਹੋਰ ਆਈਡੀ ਹੈ ਸਰਦਾ ਸਿੰਘ, ਉਹ ਲਿਖਦਾ ਹੈ ਕਿਸੇ ਮਿਸ਼ਨਰੀ ਪ੍ਰਚਾਰਕ ਨੇ ਇਹ ਕੂੜ ਨਾ ਲਿਖਿਆ ਨਾ ਬੋਲਿਆ, ਇਸ ਵੇਟਰ ਤੋਂ ਵੱਡੀ ਕਤੀੜ ਕੋਈ ਨਹੀਂ। ਹੋਰ ਬਹੁਤ ਸਾਰੇ ਇਹੋ ਜਿਹੇ ਜਿਹੜੇ ਨੇ ਉਹ comment ਇਸ ਵੀਡੀਓ ਦੇ ਥੱਲੇ ਆਏ ਹੋਏ ਨੇ, ਜਿਹਨੂੰ ਪੜ੍ਹਨ ਦੇ ਵਿੱਚ ਤੇ ਬਹੁਤ ਵੱਡਾ ਸਮਾਂ ਲੱਗ ਜਾਏਗਾ। ਇੱਕ ਅੱਖਾਂ ਦੇ ਤੀਰ ਨੇ ਲਿਖਿਆ ਹੈ, ਲਗਭਗ ਸਾਰੇ ਹੀ comment ਪੜ੍ਹੇ, ਖੁਸ਼ੀ ਹੋਈ ਕਿ ਲੋਕ ਧਾਰਮਿਕ ਡਰ ਤੋਂ ਉੱਭਰ ਰਹੇ ਹਨ, ਧਰਮ ਦੇ ਠੇਕੇਦਾਰਾਂ ਨੂੰ ਸਵਾਲ ਕਰਨ ਲੱਗ ਪਏ ਹਨ, ਇਹਨਾਂ ਦੀਆਂ ਗੱਪਾਂ ਦਾ ਮੁਲਾਂਕਣ ਕਰਨ ਲੱਗ ਪਏ ਹਨ। ਇਹਨੂੰ ਮੇਰਾ ਸਲਾਮ ਜਿਹਨੇ ਸ਼੍ਰੀ ਸ਼੍ਰੀ ਇੱਕ ਲੱਖ ਅੱਠ ਬ੍ਰਹਮ ਗਿਆਨੀ ਸੀ ਸੀ ਟੀ ਵੀ ਮਹਾਰਾਜ ਦੀ ਖੋਜ ਕੀਤੀ ਹੈ। ਸੋ ਇਹੋ ਜਿਹੇ comment ਇਹਨਾਂ ਦੇ ਜਿਹੜੇ ਉਹ ਲਿਖੇ ਹੋਏ ਨੇ। ਇੱਕ ਚਰਨਜੀਤ ਸਿੰਘ ਫਿਰ ਲਿਖਦਾ ਹੈ, ਇਹ ਕਿਸੇ ਨੂੰ ਨਹੀਂ ਪਤਾ ਸੀ ਕਿ ਇਹ ਕਿਹੜੀ ਕਿਤਾਬ ਵਿੱਚ ਲਿਖਿਆ ਹੈ, ਇਹ ਤੁਸੀਂ ਹੀ ਦੱਸ ਰਹੇ ਹੋ, ਪਰ ਇੱਕ ਸੰਸਥਾ ਨੂੰ ਬਦਨਾਮ ਕਰ ਰਹੇ ਹੋ, ਆਪ ਜੀ ਨੂੰ ਸ਼ੋਭਾ ਨਹੀਂ ਦਿੰਦਾ, ਤੁਸੀਂ ਤਾਂ ਕਹਿੰਦੇ ਹੋ ਬੈਠ ਕੇ ਵਿਚਾਰ ਚਰਚਾ ਦੀ ਲੋੜ ਹੈ। ਸੋ ਇਹੋ ਜਿਹੇ ਬਹੁਤ ਹੋਰ ਸਾਰੇ comment ਆਏ ਨੇ। ਬਰਸਾਤੀ ਡੱਡੂ ਕਿੱਧਰੋਂ ਆ ਗਿਆ, ਤੇ ਕਈਆਂ ਨੇ ਲਿਖਿਆ ਬਾਦਲ ਨਰੈਣੂ ਮਹੰਤ ਦਾ ਏਜੰਟ, ਭੇਡੂ ਧੁੰਮਾ ਏਜੰਸੀਆਂ ਦਾ ਛੱਡਿਆ ਹੋਇਆ ਏਜੰਟ ਹੈ, ਬਾਦਲਿਆਂ ਦਾ ਤੋਤਾ rss ਦੇ ਖਾਕੀ ਨਿੱਕਰ ਪਾਉਣ ਵਾਲਿਆਂ ਦੇ ਏਜੰਟ ਹਨ, ਗੈਂਗ ਲੁਟੇਰੇ ਬੇਈਮਾਨਾਂ ਦਾ ਝੁੰਡ ਹੈ, ਗੋਲਕਾਂ ਲੁੱਟ-ਲੁੱਟ ਕੇ ਜੇਬਾਂ ਭਰੀ ਜਾਂਦੇ ਨੇ। ਇਹ ਵੀ ਬਿਲਕੁਲ ਸਹੀ ਗੱਲ ਹੈ, ਕਿਉਂਕਿ ਬਹੁਤ ਸਾਰੇ ਗੁਰਦੁਆਰਿਆਂ ਦੇ ਉੱਤੇ ਇਹਨਾਂ ਨੇ ਜਿਹੜਾ ਹੈ ਕਬਜ਼ਾ ਕੀਤਾ ਹੋਇਆ ਹੈ ਤੇ ਉੱਥੋਂ ਦੇ ਜਿਹੜੇ ਮਰੇ ਹੋਏ ਸਾਧ ਨੇ ਉਸ ਡੇਰੇ ਦੇ, ਉਹਨਾਂ ਨੂੰ ਪ੍ਰਚਾਰ ਪ੍ਰਚਾਰ ਕੇ ਜਿਹੜਾ ਹੈ ਉਹਨਾਂ ਦੀ ਵਾਧੂ ਜਿਹੜੀ ਹੈ ਉਹਨਾਂ ਦੀ ਉਪਮਾ ਕਰ ਕਰਕੇ ਵੀ ਇਹ ਇੰਨੇ ਸੁਖਮਨੀ ਸਾਹਿਬ ਦੇ ਪਾਠ ਕਰਨ ਵਾਲੇ ਸਨ, ਇਹ ਇੰਨੇ ਜਪਜੀ ਸਾਹਿਬ ਦੇ ਪਾਠ ਕਰਨ ਵਾਲੇ ਸਨ। ਹਾਲਾਂਕਿ ਉਸ ਡੇਰੇ ਦੇ ਜਿਹੜਾ ਜਿਸ ਦੀ ਉਹ ਯਾਦ ਦੇ ਵਿੱਚ ਡੇਰਾ ਬਣਿਆ ਹੁੰਦਾ ਹੈ, ਉਹ ਵਾਲ ਕੱਟੇ ਹੁੰਦੇ ਨੇ, ਸਫ ਚੱਟ ਹੁੰਦਾ ਹੈ, ਪਰ ਫਿਰ ਵੀ ਇਹ ਆਪਣੀ ਡੇਰੀਦਾਰੀ ਨੂੰ ਚਲਾਉਣ ਵਾਸਤੇ, ਗੋਲਕਾਂ ਭਰਨ ਵਾਸਤੇ ਜਿਹੜਾ ਹੈ ਉਹਨਾਂ ਦੇ ਨਾਮ ਦੇ ਨਾਲ ਇਹੋ ਜਿਹੀਆਂ ਕਹਾਣੀਆਂ ਜੋੜ-ਜੋੜ ਕੇ ਤੇ ਸੰਗਤਾਂ ਨੂੰ ਜਿਹੜੀ ਹੈ ਉਹ ਲੁੱਟ ਰਹੇ ਨੇ। ਮੇਰੀ ਇਹ ਅਪੀਲ ਹੈ ਕਿ ਇਸ ਤਰ੍ਹਾਂ ਆਪਾਂ ਰਾਹ ਜਿਹੜਾ ਹੈ ਨਾ ਅਪਣਾਈਏ। ਫੇਸਬੁੱਕ ਪੇਜ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਇਹੋ ਜਿਹਾ ਆਪਾਂ ਨਾ ਕੰਮ ਕਰੀਏ ਵਿਊ ਲੈਣ ਵਾਸਤੇ।
ਪਰ ਫੇਸਬੁੱਕ ਪੇਜ ਵਾਲਿਆਂ ਦਾ ਵੀ ਇੰਨਾ ਵੱਡਾ ਕਸੂਰ ਨਹੀਂ, ਕਿਉਂਕਿ ਜਿਸ ਪ੍ਰਚਾਰਕ ਨੇ ਆਪ ਸੰਗਤ ਦੇ ਵਿੱਚ ਇਹ ਬਿਲਕੁਲ ਨਾਮ ਲੈ ਕੇ ਗੱਲ ਕਹੀ ਹੋਵੇ ਤੇ ਉਹਨੂੰ ਆਪ ਹੀ ਸੋਚਣਾ ਚਾਹੀਦਾ ਹੈ ਕਿ ਬੇਬੁਨਿਆਦ ਤੇ ਬੇਦਲੀਲ, ਜੇ ਤੇ ਪ੍ਰੂਫ ਹੋਵੇ ਤੇ ਉਹਨੂੰ ਪ੍ਰੂਫ ਦੇਣਾ ਚਾਹੀਦਾ ਹੋਵੇ ਕਿਸ ਕਿਤਾਬ ਦੇ ਵਿੱਚ ਕਿਸ ਮਿਸ਼ਨਰੀ ਪ੍ਰਚਾਰਕ ਨੇ ਸਟੇਜ ਦੇ ਉੱਤੇ ਗੱਲ ਕਹੀ, ਤੇ ਫਿਰ ਤੇ ਗੱਲ ਬਣਦੀ ਹੈ। ਪਰ ਜਦੋਂ ਕੇਵਲ ਮਿਸ਼ਨਰੀ ਸ਼ਬਦ ਆ ਜਾਂਦਾ ਤੇ ਮਿਸ਼ਨਰੀ ਕਾਲਜਾਂ ਦੇ ਵਿੱਚੋਂ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਅਧੀਨ ਵੀ ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਾਲਜ ਹੈ, ਉੱਥੋਂ ਵੀ ਵਿਦਿਆਰਥੀ ਪੜ੍ਹਦੇ ਨੇ, ਪ੍ਰਚਾਰਕ, ਰਾਗੀ, ਢਾਡੀ ਤੇ ਕਥਾਵਾਚਕ ਉੱਥੋਂ ਵੀ ਨੇ। ਮਿਸ਼ਨਰੀ ਪ੍ਰਚਾਰਕ ਅਨੰਦਪੁਰ ਸਾਹਿਬ ਜਾਂ ਲੁਧਿਆਣਾ ਜਾਂ ਹੋਰ ਵੀ ਬਹੁਤ ਸਾਰੇ ਕਾਲਜ ਨੇ, ਉਹਨਾਂ ਨੇ ਨੌਜਵਾਨਾਂ ਨੂੰ ਵਿੱਦਿਆ ਦੇ ਕੇ ਧਰਮ ਪ੍ਰਚਾਰ ਦੇ ਵਿੱਚ ਲਾਇਆ ਹੋਇਆ ਹੈ। ਪਰ ਇਹ ਗੱਲ ਜਿਹੜੀ ਹੈ ਉਹਨਾਂ ਨੂੰ ਸਿਖਾਉਂਦੀ ਨਹੀਂ ਹੈ, ਕਿਉਂਕਿ ਉਹਨਾਂ ਦੇ ਪ੍ਰਚਾਰ ਦੇ ਨਾਲ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਜਾਗਰਤ ਹੋ ਰਹੀਆਂ ਨੇ, ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਗੱਲ ਕਰਦੀਆਂ ਨੇ, ਤੇ ਇਹਨਾਂ ਦੇ ਡੇਰੇ ਜਿਹੜੇ ਨੇ ਉਹ ਬੰਦ ਹੋ ਰਹੇ ਨੇ, ਜਿਹਨਾਂ ਤੋਂ ਇਹ ਬੁਖਲਾਏ ਹੋਏ ਤੇ ਰਾਜਨੀਤਿਕ ਜਿਨ੍ਹਾਂ ਲੋਕਾਂ ਦੀ ਇਹ ਸਪੋਰਟ ਕਰਦੇ ਸਨ ਉਹਨਾਂ ਦੀ ਕੁਰਸੀ ਵੀ ਅੱਜ ਖੁੱਸ ਗਈ ਹੈ, ਜਿਨ੍ਹਾਂ ਵਾਸਤੇ ਇਹ ਅਰਦਾਸਾਂ ਕਰਦੇ ਸਨ ਕਿ ਹਰ ਸਿੱਖ ਨੂੰ ਸਵੇਰੇ ਸ਼ਾਮੀ ਅਰਦਾਸ ਕਰਨੀ ਚਾਹੀਦੀ ਹੈ ਕਿ ਬਾਦਲ ਪਰਿਵਾਰ ਜਿਹੜਾ ਹੈ ਉਹ ਆਬਾਦ ਰਹੇ। ਸੋ ਅੱਜ ਉਹਨਾਂ ਦੀ ਕੁਰਸੀ ਵੀ ਖੁੱਸ ਗਈ ਹੈ, ਜਿਹਦੇ ਕਾਰਨ ਜਿਹੜਾ ਹੈ ਇਹ ਬੁਖਲਾਹਟ ਦੇ ਵਿੱਚ ਆਏ ਹੋਏ ਇਹ ਨਵੇਂ ਤੋਂ ਨਵਾਂ ਸ਼ੋਸ਼ਾ ਜਿਹੜਾ ਹੈ ਉਹ ਛੱਡੀ ਜਾ ਰਹੇ ਨੇ। ਮੇਰੇ ਵੱਲੋਂ ਇਹ ਬੇਨਤੀ ਹੈ ਕਿ ਆਪਾਂ ਕਿਸੇ ਤਕਰਾਰ ਦਾ ਰਸਤਾ ਛੱਡ ਕੇ ਆਪਣੇ ਆਪਣੇ ਫੀਲਡ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰੀਏ, ਕਿਉਂਕਿ ਪ੍ਰਚਾਰਕ ਦਾ ਕੰਮ ਹੁੰਦਾ ਸੰਗਤ ਦੇ ਵਿੱਚ ਗੁਰੂ ਦੀ ਗੱਲ ਕਰਨਾ, ਗੁਰ ਇਤਿਹਾਸ ਦੀ ਗੱਲ ਕਰਨਾ। ਪਰ ਜਦੋਂ ਅਸੀਂ ਸੰਗਤ ਦੇ ਵਿੱਚ ਕਿਸੇ ਵਿਸ਼ੇਸ਼ ਨੂੰ ਟਾਰਗੇਟ ਕਰਕੇ ਗੱਲ ਕਰਦੇ ਹਾਂ ਤੇ ਫਿਰ ਉਹ ਸਿੱਖੀ ਦਾ ਪ੍ਰਚਾਰ ਕਦੀ ਨਹੀਂ ਹੁੰਦਾ। ਉਹ ਆਪਣੀ ਫੇਮ ਲੋਕਾਂ ਤੱਕ ਪਹੁੰਚਾਉਣ ਵਾਸਤੇ ਉਹ ਪ੍ਰਚਾਰ ਹੁੰਦਾ ਹੈ, ਤੇ ਜਾਂ ਫਿਰ ਜਿਹੜਾ ਹੈ ਆਪਣੀ ਖੁਸ਼ੀ ਹੋਈ ਜਿਹੜੀ ਫੇਮਸ ਹੈ ਉਹਨੂੰ ਬਰਕਰਾਰ ਰੱਖਣ ਦੀ ਗੱਲ ਹੁੰਦੀ ਹੈ। ਸੋ ਮੇਰੀ ਬੇਨਤੀ ਹੈ ਕਿ ਆਪ ਜੀ ਆਪਣੇ ਤੌਰ ਤੇ ਹੀ ਇਸ ਨੂੰ ਦਰੁਸਤ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਗੱਲ ਨਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।